ਨਹੀਂ ਹੁਣ ਤੈਨੂੰ। ਤੇਰੇ ਵਰਗੇ ਕੁੱਤੇ ਬੰਦੇ ਨੂੰ ਫੋਨ ਲਾ ਕੇ ਮੈਂ ਕਰਨਾ ਵੀ ਕੀ ਆ ਬਾਅਦ ਚੋਂ, ਜਿਹੜਾ ਸਾਹਿਬਜ਼ਾਦੇ ਤੁਲਨਾ ਕਰਨ ਡਿਆ ਅਮਲੀ ਬੰਦੇ ਨਾਲ।
ਵੱਡੇ ਵੀਰ, ਮੈਂ ਸਾਹਿਬਜ਼ਾਦਿਆਂ ਨਾਲ ਤੁਲਨਾ ਨਹੀਂ ਕੀਤੀ।
ਤੂੰ ਹੋਰ ਕਿਹਦੀ ਕਰਨ ਡਿਆ ਤੂੰ?
ਲੈ ਕਮਾਲ, ਮੈਂ ਕਿਹਾ ਤੈਨੂੰ ਕਮਾਲ ਹੋ ਗਈ ਯਾਰ।
ਤੇਰਾ ਇੰਨਾ ਦਿਮਾਗ ਨਹੀਂ ਕੰਮ ਕਰਦਾ ਪਿਆ? ਹੈਂ? ਨਹੀਂ, ਤੂੰ ਦੱਸ ਪਹਿਲਾਂ ਮੈਨੂੰ ਵੀ ਤੇਰਾ ਕਿਹੜਾ ਤੈਨੂੰ ਸਿਆਣਾ ਕਹੂਗਾ ਤੈਨੂੰ?
ਇੱਕ ਤੁਲਨਾ ਹੁੰਦੀ, ਇੱਕ ਤੁਲਨਾ ਹੁੰਦੀ ਆ।
ਕਿਹੜਾ ਸਿਆਣਾ ਕਹੂਗਾ ਤੈਨੂੰ? ਤੂੰ ਸ਼ਰਮ ਕਰ ਕੁਝ, ਚਾਰ ਟੁਕੜਿਆਂ ਕਰਕੇ ਤੂੰ ਦੂਜਿਆਂ ਨੂੰ ਖੁਸ਼ ਕਰਨ ਡਿਆ ਵਾ ਤੇ ਆਪ ਤੂੰ ਕਿਹਨਾਂ ਨਾਲ ਤੁਲਨਾ ਕਰਨ ਡਿਆ ਚਮਕੌਰ ਸਾਹਿਬ ਨਾਲ?
ਕਿਹੜਾ ਚਾਰ? ਨਹੀਂ, ਕੀ ਸਬੂਤ ਆ ਚਾਰ ਟੁਕੜਿਆਂ ਦਾ?
ਤੂੰ ਕਿਹੜਾ?
ਉੱਧਰ ਨੂੰ ਜਾਣਾ।
ਨਹੀਂ, ਤੂੰ ਦੱਸ ਕੀਤਾ ਕਿਉਂ? ਤੂੰ ਕੀਤਾ ਕਿਉਂ? ਤੂੰ
ਨਹੀਂ, ਕਿਹੜਾ ਬੰਦਾ ਦਾ ਵੀ ਚਾਰ ਟੁਕੜਿਆਂ ਪਿੱਛੇ ਫਿਰਦਾ?
ਹੋਰ ਤੂੰ ਕਾਹਦੇ ਵਾਸਤੇ ਕਰਨ ਡਿਆ ਵਾ? ਹੈਂ? ਹੁਣ ਤੂੰ ਕਾਹਦੇ ਵਾਸਤੇ ਕਰਨ ਡਿਆ?
ਤੁਸੀਂ ਫਿਰਦੇ ਚਾਰ ਟੁਕੜਿਆਂ ਵਾਸਤੇ।
ਤੂੰ ਦੱਸ ਪਹਿਲਾਂ ਮੈਨੂੰ।
ਕੀ ਕਿਵੇਂ?
ਟੁਕੜਿਆਂ ਕਰਕੇ ਤੇ ਕਰਨ ਡਿਆ, ਹੋਰ ਤੂੰ ਕਰਨ ਕੀ ਡਿਆ ਵਾ?
ਤੇ ਤੁਸੀਂ ਚਾਰ ਟੁਕੜਿਆਂ ਵਾਸਤੇ ਕਰੀ ਜਾਂਦੇ ਆ?
ਯਾਰ ਸਾਰੇ ਤੂੰ ਦੱਸ ਪਹਿਲਾਂ ਮੈਨੂੰ।
ਰੰਗਰੇਟਾ ਚਾਰ ਟੁਕੜਿਆਂ ਵਾਸਤੇ ਕਰੀ ਜਾਂਦਾ
ਮੈਂ ਗੁਰੂ ਦੀ ਗੱਲ ਕਰਾਂ, ਟੁਕੜੇ ਵਾਸਤੇ ਕਰਨ ਡਿਆ?
ਕਾਹਦੀ?
ਮੈਂ ਇੱਕ ਗੁਰੂ ਦਾ ਸਿੱਖ ਆ, ਮੇਰੇ ਅੰਦਰ ਦਰਦ ਜਾਗਿਆ ਕਿ ਤੂੰ ਇੱਕ ਅਮਲੀ ਬੰਦੇ ਦੀ ਜਿਹੜੀ ਤੁਲਨਾ ਵਾ ਚਮਕੌਰ ਸਾਹਿਬ ਨਾਲ ਕਰਤੀ, ਠੰਡੇ ਬੁਰਜ ਨਾਲ ਕਰਤੀ। ਇੰਨਾ ਵਾ ਠੰਡਾ, ਕੱਲ ਨੂੰ ਮੂੰਹ ਚੁੱਕ ਕੇ ਹੋਰ ਕਹੇਂਗਾ ਤੂੰ ਕੱਲ ਨੂੰ। ਹਾਂ ਵਿਸ਼ਵਦੀਪ,
ਹਾਂਜੀ ਵੀਰੇ,
ਵਿਸ਼ਵਦੀਪ ਕੀ ਹਾਲ ਚਾਲ ਹੈ ਛੋਟੇ ਵੀਰ?
ਸ਼ੁਕਰ ਹੈ ਜੀ।
ਪਹਿਚਾਣਿਆ ਕਿ ਨਹੀਂ ਪਛਾਣਿਆ?
ਪਛਾਣਿਆ ਮਹਾਰਾਜ, ਪਛਾਣਿਆ ਜੀ।
ਹੋਰ ਕਿੱਦਾਂ, ਸਿਹਤਾਂ ਠੀਕ ਨੇ ਹੁਣ?
ਹਾਂਜੀ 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 ਮਹਾਰਾਜ।
ਮੈਂ 2-4 ਪਹਿਲਾਂ ਵੀ ਫੋਨ ਕੀਤਾ ਸੀ ਤੇ ਉਦੋਂ ਤੇ ਮੇਰੇ ਵੀਰ ਤੂੰ ਚੱਕਿਆ ਹੀ ਨਹੀਂ ਫੋਨ।
ਹਾਂ ਬਾਈ ਜੀ, ਮੇਰੀ ਉਦੋਂ ਸਿਹਤ ਨਹੀਂ ਠੀਕ ਸੀ, ਅੱਜ ਠੀਕ ਹੈ ਤੇ ਮੈਂ ਤੁਹਾਡਾ ਫੋਨ ਚੱਕਿਆ ਵੀ ਆ। ਨੰਬਰ ਸੇਵ ਮੈਂ ਉੱਦਾਂ ਹੀ ਕਰ ਲਿਆ ਸੀ ਮੁੰਡੇ ਨੂੰ ਕਹਿ ਕੇ।
ਅੱਛਾ, ਹੁਣ ਕਿੱਥੇ ਹੋ ਤੁਸੀਂ?
ਹੁਣ ਇਸ ਟਾਈਮ ਮੈਂ ਬਰਨਾਲੇ ਹਾਂ ਜੀ।
ਅੱਛਾ, ਭਾਨੇ ਸਿੱਧੂ ਨਾਲ ਆਏ ਹੋਏ ਹੋ?
ਹਾਂਜੀ ਹਾਂਜੀ,
ਹੈਗਾ 2 ਮਿੰਟ ਕਿ ਬਾਅਦ ਚੋਂ ਗੱਲ ਕਰ ਲਈਏ, ਟਾਈਮ ਹੈਗਾ?
ਤੁਸੀਂ ਕਰ ਲਓ ਗੱਲ ਜੀ, ਮੈਂ ਕਰ ਲੈਣਾ,
ਹੈਂ?
ਕਰ ਲਓ ਗੱਲ
ਉਹ ਇੱਕ ਤੁਹਾਡੀ ਨਾ ਵੀਡੀਓ ਬੜੀ ਵਾਇਰਲ ਹੋ ਰਹੀ ਆ, ਜਿਹਦੇ 'ਚ ਤੁਸੀਂ ਉਹ ਭਾਨੇ ਦੀ ਜਿਹੜੀ ਆ ਤੁਲਨਾ ਜਿਹੜੀ ਆ ਉਹ ਛੋਟੇ ਸਾਹਿਬਜ਼ਾਦਾ ਠੰਡੇ ਬੁਰਜ ਨਾਲ ਕੀਤੀ ਹੈ।
ਜੀ। ਨਹੀਂ, ਮੈਂ ਤੁਲਨਾ ਨਹੀਂ ਕੀਤੀ, ਗੱਲ ਨੂੰ ਸਮਝ ਲਓ ਜੀ। ਜਦੋਂ ਤੁਸੀਂ ਵਿਰੋਧ ਕਰਨ ਉਹ ਗੱਲ ਮੈਨੂੰ ਯਾਦ ਆ ਗਈ ਸੀ ਠੰਡੇ ਬੁਰਜ ਦੀ, ਮੈਂ ਭਾਨੇ ਦੀ ਤੁਲਨਾ ਨਹੀਂ ਕੀਤੀ। ਨੋਟ ਕਰੋ ਪਹਿਲਾਂ ਗੱਲ ਨੂੰ।
ਨਹੀਂ, ਇੱਕ ਮਿੰਟ, ਨਹੀਂ ਮੇਰੇ ਛੋਟੇ ਵੀਰ, ਉਹ ਵੀ ਚਲੋ ਯਾਦ ਆ ਗਈ ਆ, ਪਰ ਕੀ ਸੋਚ ਕੇ ਯਾਦ ਆ ਗਈ?
ਹਾਂਜੀ,
ਕੀ ਸੋਚ ਕੇ ਯਾਦ ਆ ਗਈ?
ਨਹੀਂ, ਸੋਚ ਕੇ ਤਾਂ ਯਾਦ ਕੀ, ਜਦੋਂ ਆਈ ਗਈ ਮੈਂ ਕਿਹਾ ਇਹ ਤਾਂ ਵਜ਼ੀਰ ਖਾਨ ਨਾਲੋਂ ਟੱਪ ਗਿਆ। ਇਹ ਕੰਮ ਵਜ਼ੀਰ ਖਾਨ ਨੇ ਕੀਤੇ ਸੀ
ਨਾ ਵਿਸ਼ਵਦੀਪ ਛੋਟੇ ਵੀਰ, ਭੀੜ ਨੂੰ ਖੁਸ਼ ਕਰਨ ਵਾਸਤੇ ਨਾ, ਭੀੜ ਨੂੰ ਖੁਸ਼ ਕਰਨ ਵਾਸਤੇ ਕੁਝ ਕਿਸੇ ਵੇਲੇ ਨਾ ਉਹੋ ਜਿਹੀ ਗੱਲ ਮੂੰਹ ਚੋਂ ਕਦੇ ਨਹੀਂ ਕੱਢੀ ਦੀ ਹੁੰਦੀ ਕਿ ਆਪਣੇ ਨਾ ਮਤਲਬ ਆਪਣਾ ਨੁਕਸਾਨ ਹੋ ਜੇ ਜਾਂ ਧਰਮ ਨੂੰ ਨੀਵਾਂ ਕਰ ਦਈਏ ਆਪਾਂ।
ਜੀ। ਜੀ ਜੀ
ਹੁਣ ਇੱਕ ਬੰਦਾ ਦੁਨਿਆਵੀ ਬੰਦਾ ਠੰਡੇ ਬੁਰਜ ਦੀ, ਛੋਟੇ ਵੀਰ ਮੇਰੀ ਗੱਲ ਸੁਣ।
ਨਹੀਂ, ਮੈਂ ਤਾਂ ਵੱਡੇ ਭਰਾ ਕੋਈ ਧਰਮ ਨੂੰ ਨੀਵਾਂ ਨਹੀਂ ਕੀਤਾ। ਔਰ ਮੇਰੀ ਇੱਕ ਮਿੰਟ ਤੁਸੀਂ ਵੀ ਸੁਣ ਲਓ, ਮੇਰੀ ਸੁਣ ਵੀ ਲਓ ਨਾ ਜੀ।
ਹਾਂ
ਧਰਮ ਨੂੰ ਕੋਈ ਨੀਵਾਂ ਨਹੀਂ ਕੀਤਾ ਔਰ ਨਾ ਹੀ ਧਰਮ ਕੋਈ ਮੇਰੇ ਵਰਗਾ ਨੀਵਾਂ ਕਰ ਸਕਦਾ। ਤੇ ਧਰਮ ਨੂੰ ਨੀਵਾਂ ਕਰਨ ਵਾਸਤੇ ਬਹੁਤ ਤਗੜੀਆਂ ਹਸਤੀਆਂ ਨੇ ਜ਼ੋਰ ਲਾਇਆ ਸੀ, ਤੇ ਜੇ ਅੱਜ ਨੀਵਾਂ ਤਾਂ ਤੁਸੀਂ ਮੈਨੂੰ ਦੱਸ ਦਿਓ।
ਭਾਈ ਸਾਹਿਬ ਜੀ, ਹਸਤੀਆਂ ਨੇ ਜ਼ੋਰ ਜ਼ਰੂਰ ਲਾਇਆ ਸੀ, ਲੇਕਿਨ ਹਸਤੀਆਂ ਨੇ ਕੁਝ ਨਾ ਨੁਮਾਇੰਦੇ ਖੜੇ ਕਰਦੇ ਸੀ ਸਾਡੇ ਤੁਹਾਡੇ ਵਰਗੇ। ਹਾਂ, ਹੁਣ ਠੰਡੇ ਬੁਰਜ ਦੀ ਯਾਦ ਆ ਗਈ ਯਾਰ।
ਹਾਂਜੀ,
ਮੈਂ ਕਹਿੰਦਾ ਠੰਡੇ ਬੁਰਜ ਦੀ ਯਾਦ ਜਦੋਂ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਗੱਲ ਹੁੰਦੀ ਨਾ, ਠੰਡਾ ਬੁਰਜ ਉਦੋਂ ਯਾਦ ਆਉਂਦਾ ਵਾ। ਇਹ ਨਹੀਂ ਆ ਵੀ ਕੋਈ ਬੰਦਾ ਕੋਈ ਠੰਡ ਨਾ ਮਰ ਜੇ, ਜੇ ਕੋਈ ਬੰਦਾ ਠੰਡ ਨਾ ਮਰ ਜੇ, ਮੇਰੀ ਵੀ ਗੱਲ ਸੁਣ, ਮੇਰੀ ਗੱਲ ਸੁਣ, ਜੇ ਕੋਈ ਬੰਦਾ ਠੰਡ ਨਾ ਮਰ ਜੇ ਤੇ ਉਹ ਆਪਾਂ ਹੁਣ ਚਾਰ ਸਾਹਿਬਜ਼ਾਦਿਆਂ ਨਾਲ ਜੋੜ ਦਈਏ ਵੀ ਮੈਨੂੰ ਚਮਕੌਰ ਦੀ ਯਾਦ ਆ ਗਈ, ਚਮਕੌਰ ਸਾਹਿਬ ਦੀ ਯਾਦ ਆ ਗਈ, ਠੰਡੇ ਬੁਰਜ ਦੀ ਯਾਦ ਆ ਗਈ।
ਨਹੀਂ, ਫਿਰ ਮਹਾਰਾਜ ਜੇ ਹੁਣ ਤੁਸੀਂ ਗੱਲ ਤੋਰੀ ਜਾਂਦੇ ਆ। ਹਾਂਜੀ, ਤੇ ਠੰਡ ਨਾ ਮਰੇ ਦਾ ਇੱਕ ਮਿੰਟ, ਫਿਰ ਤੁਸੀਂ ਇਸ ਗੱਲ ਤੋਂ ਇੱਕ ਠੰਡ ਨਾਲ ਮਰਿਆ ਹੁੰਦਾ
ਨਹੀਂ, ਫਿਰ ਇੱਕ ਕੰਮ ਕਰ ਮੇਰਾ ਵੀਰ, ਹੁਣ ਉਹੀ ਗੱਲ ਸਮਝਣਾ, ਜੇ ਠੰਡੇ ਬੁਰਜ ਦੀ ਇੰਨੀ ਯਾਦ ਆਉਂਦੀ ਆ ਤੇ ਆਪਾਂ ਸਿੱਖੀ 'ਚ ਕਿਉਂ ਨਹੀਂ ਆਉਂਦੇ?
ਕਾਹਦਾ
ਜੇ ਆਪਾਂ ਨੂੰ ਠੰਡਾ ਬੁਰਜ ਇੰਨਾ ਚੇਤਾ ਵਾ, ਇੰਨਾ ਤੇਹ ਆ ਸਾਡੇ ਅੰਦਰ, ਚਮਕੌਰ ਸਾਹਿਬ ਨੂੰ ਲੈ ਕੇ ਜਾਂ ਠੰਡੇ ਬੁਰਜ ਨੂੰ ਲੈ ਕੇ, ਤੇ ਆਪਾਂ ਸਿੱਖੀ ਵਾਲੇ ਸਰੂਪ 'ਚ ਕਿਉਂ ਨਹੀਂ ਆਉਂਦੇ?
ਜੀ?
ਆਪਾਂ ਸਿੱਖੀ ਵਾਲੇ ਬੰਨੇ ਕਿਉਂ ਨਹੀਂ ਤੁਰਦੇ?
ਤੇ ਸਿੱਖੀ ਨਹੀਂ, ਇੱਕ ਮਿੰਟ, ਇਹ ਜਿਹੜੇ ਸਰਦਾਰ ਸਾਹਿਬ ਸਿੱਖੀ ਸਰੂਪ ਦੇ ਵਿੱਚ ਹੈਗੇ ਆ, ਤੁਸੀਂ ਉਹਨਾਂ ਵਾਸਤੇ ਕੀ ਕਰੀ ਜਾਂਦੇ ਆ?
ਹਾਂ ਕੀ?
ਤੂੰ ਮੈਨੂੰ ਪਤਾ ਮਜ਼੍ਹਬੀ ਸਿੱਖ ਆ, ਮੈਂ ਤੇਰੀ ਇਹ ਗੱਲ ਤਾਂ ਵੇਖ ਲਈ ਆ।
ਹਾਂ
ਮਜ਼੍ਹਬੀ ਸਿੱਖ ਬੜੇ ਆਪਣੇ ਗਰੀਬ ਆ ਜਿਹੜੇ ਸਿੱਖੀ ਸਰੂਪ ਦੇ ਵਿੱਚ ਹੈਗੇ ਆ, ਤੇ ਉਹ ਦੋ ਡੰਗ ਦੇ ਉੱਥੇ ਤੋਂ ਉੱਥੇ ਤੁਸੀਂ ਕੀ ਕਰੀ ਜਾਂਦੇ ਆ?
ਜੀ, ਸਭ ਕੁਝ ਜਿੰਨੇ ਕੁ ਜੋਗੇ ਹੈਗੇ ਭਰਾਵਾ ਕਰਦੇ ਪਏ ਆ
ਕੀ ਕਰੀ ਜਾਂਦੇ ਆ?
ਅਸੀਂ। ਕੀ ਕਰਾਉਣਾ ਚਾਹੁੰਦੇ ਦੱਸੋ ਬੋਲੋ ਤੁਸੀਂ?
ਨਹੀਂ, ਮੈਂ ਤਾਂ ਪੁੱਛ ਰਿਹਾ, ਤੁਸੀਂ ਦੱਸ ਦਿਓ ਕੀ ਕਰੀ ਜਾਂਦੇ ਆਪਾਂ ਉਹ ਤੁਹਾਡੀ ਫਿਰ।
ਨਹੀਂ, ਤੁਸੀਂ ਕੀ ਕਰਾਉਣਾ ਚਾਹੁੰਦੇ? ਆਪਾਂ ਉਹ ਕਰ ਦਿੰਦੇ ਹਾਂ, ਦੱਸੋ।
ਨਹੀਂ, ਮੈਂ ਤਾਂ ਕੀ ਕਰਾਉਣਾ, ਤੁਸੀਂ ਦੱਸੋ ਨਾ ਫਿਰ ਆਪਾਂ ਪਤਾ ਵੀ ਲੱਗੇ ਨਾ।
ਤੇ ਫਿਰ ਆਪਾਂ ਦੱਸੋ ਕਰਨਾ, ਪਰ ਅਸੀਂ ਦੱਸੋ ਕੀ ਕਰਨਾ?
ਨਹੀਂ ਮਹਾਰਾਜ, ਗੱਲ ਪਤਾ ਕੀ ਆ, ਤੁਸੀਂ ਲੱਗੇ ਪਏ, ਆਪਾਂ ਲੱਗੇ, ਤੁਹਾਨੂੰ ਬਸ ਇਹੀ ਗੁੱਸਾ ਵੀ ਇਹ ਭਾਨੇ ਤੇ ਬੋਲਿਆ ਤੁਹਾਨੂੰ।
ਹਾਂ ਵੀਰੇ ਗੁੱਸਾ ਨਹੀਂ ਨਹੀਂ ਸਾਨੂੰ ਯਾਰ, ਮੈਂ ਕਹਿੰਦਾ ਵੀਰੇ ਤੂੰ ਭਾਵੇਂ ਭਾਨੇ ਦੇ ਘਰ ਜਾ ਭਾਵੇਂ ਨਾ ਜਾ, ਉਹਦਾ ਸਾਨੂੰ ਕੋਈ ਮਤਲਬ ਨਹੀਂ ਛੋਟੇ ਵੀਰ। ਸਾਡਾ ਤੇ ਮਕਸਦ ਇਹ ਆ ਵੀ ਤੂੰ ਹੁਣ ਯਾਰ ਇੱਕ ਬੀੜੀ ਪੀਣ ਵਾਲੇ ਬੰਦੇ ਨੂੰ ਉਹ ਚਮਕੌਰ ਸਾਹਿਬ ਨਾਲ ਮਿਲਾਉਣ ਡਿਆ ਮੇਰੇ ਭਰਾ ਤੂੰ, ਜਨਤਾ ਨੂੰ ਖੁਸ਼ ਕਰਨ ਵਾਸਤੇ।
ਹਾਂ, ਕਿਹਨੂੰ ਜਨਤਾ ਨੂੰ? ਉਹ ਮੈਂ ਫਿਰ ਕਹੀ ਨਾ ਵੱਡੇ ਵੀਰ, ਮੈਂ ਜਦੋਂ ਬੋਲਿਆ ਮੈਂ ਜਨਤਾ ਜੁਨਤਾ ਨੂੰ ਖੁਸ਼ ਕਰਨ ਵਾਸਤੇ ਨਹੀਂ।
ਹੈਂ, ਦੁਨੀਆ ਨਾ ਸਾਲਾਹਾ ਜੋ ਮਰ ਵੰਝਸੀ, ਗੁਰਬਾਣੀ ਕਹਿੰਦੀ ਕਿ ਨਹੀਂ ਕਹਿੰਦੀ? ਸੁਣੀ ਕਿਤੇ ਗੁਰਬਾਣੀ? ਦੁਨੀਆ ਨਾ ਸਾਲਾਹੇ ਜੋ ਮਰ ਵੰਝਸੀ।
ਨਹੀਂ, ਗੁਰਬਾਣੀ ਨਹੀਂ, ਉਹ ਤਾਂ ਤੁਸੀਂ ਸੁਣਦੇ ਨੇ ਇਕੱਲੇ, ਗੁਰੂ ਵਾਲੇ ਤਾਂ ਤੁਸੀਂ ਆ ਇਕੱਲੇ, ਬਾਕੀ ਤਾਂ ਹੈ ਹੀ ਕੋਈ ਨਹੀਂ।
ਉਹਨੇ ਨਹੀਂ, ਮੈਂ ਕਦੇ ਭਰਾਵਾ ਸਾਨੂੰ ਅਸੀਂ ਤੇ ਗੁਰੂ ਵਾਲੇ ਤੇ ਗੁਰੂ ਦੀ ਪਹੁੰਚ ਰਹਿੰਦੇ ਆ ਨਾ, ਆਪਾਂ ਜਨਤਾ ਨੂੰ ਥੋੜਾ ਖੁਸ਼ ਕਰਦੇ ਆ ਵੀ
ਨਹੀਂ, ਜਨਤਾ ਨੂੰ ਖੁਸ਼ ਨਹੀਂ ਕਰਦੇ ਜਿਹੜੀ ਹੁਣ ਤੁਸੀਂ ਫੋਨ ਲਾਈ ਜਾਂਦੇ ਆ।
ਇੱਕ ਅਮਲੀ ਬੰਦੇ ਕਰਕੇ ਮੇਰੇ ਭਰਾਵਾ ਅਸੀਂ ਮਤਲਬ ਕਰ ਦਈਏ, ਅਸੀਂ ਖੁਸ਼ ਕਰ ਲਈਏ।
ਅੱਛਾ, ਆ ਫਿਰ ਇੱਕ ਮਿੰਟ ਹੋਰ ਇੱਕ ਗੱਲ ਸੁਣੋ, ਹੁਣ ਤੁਸੀਂ ਗੁਰਬਾਣੀ ਦੀ ਗੱਲ ਤਾਂ ਕਰ ਲਈ ਆ, ਹੁਣ ਤੁਸੀਂ ਅਮਲੀ ਬੰਦੇ ਦੀ ਵੀ ਗੱਲ ਕਰ ਲਈ ਆ
ਹਾਂ ਜੀ ਛੋਟੇ ਵੀਰ, ਇੱਕ ਨਾ ਮੇਰੀ ਗੱਲ ਦਿਮਾਗ 'ਚ ਨਾ ਚੰਗੀ ਤਰ੍ਹਾਂ ਮੇਰਾ ਵੀਰ ਬਿਠਾ ਲੈ, ਠੀਕ ਆ?
ਜੀ।
ਤੂੰ ਜਿੱਥੇ ਮਰਜ਼ੀ ਜਾ, ਤੇਰੀ ਆਪਣੀ ਨਿੱਜੀ ਸੋਚ ਆ, ਤੇਰੇ ਆਪਣੇ ਨਿੱਜੀ ਵਿਚਾਰ ਆ, ਲੇਕਿਨ ਕਦੇ ਵੀ ਉਸ ਤਰੀਕੇ ਦੇ ਨਾਲ ਕਦੇ ਵੀ ਕਿਸੇ ਦੇ ਦਿਲਾਂ ਨੂੰ ਠੇਸ ਪਹੁੰਚਾਉਣ ਦਾ ਤੁਹਾਨੂੰ ਠੇਕਾ ਨਹੀਂ, ਨਾ ਤੁਸੀਂ ਪਹੁੰਚਾ ਸਕਦੇ ਹੋ। ਅੱਜ ਛੋਟੇ ਵੀਰ ਤੁਹਾਡੀ ਆਹ ਗੱਲ ਦੇ ਨਾਲ ਮੇਰੀ ਨਹੀਂ, ਮੈਂ ਨਹੀਂ ਸੁਣਨੀ ਅੱਜ, ਤੂੰ ਮੇਰੀ ਸੁਣ ਮੇਰਾ ਵੀਰ, ਮੇਰੀ ਸੁਣ ਤੂੰ।
ਮਹਾਰਾਜ ਇਹ ਨਾ ਦੱਸਾਂ ਕੀ ਚੱਕਰ ਆ, ਉਹ ਇੱਕ ਮੇਰੀ ਗੱਲ ਤਾਂ ਸੁਣੋ ਯਾਰ, ਤੁਸੀਂ ਫਿਰ ਆਪਦੀ ਟਾਇਰ ਚੱਲੀ ਜਾਂਦੇ ਆ, ਚੱਲੀ ਜਾਂਦੇ, ਉਹ ਤੁਹਾਡੀ ਸੁਣੀ ਜਾਂਦੇ ਆ ਵੱਡੇ ਬਈ, ਗੱਲ ਸੁਣੋ ਨਾ।
ਅੱਜ ਸੁਣਨੀ ਪੈਣੀ ਹੈ ਤੈਨੂੰ ਭਰਾਵਾ, ਤੈਨੂੰ ਸੁਣਨੀ ਪੈਣੀ ਹੈ ਅੱਜ ਤੈਨੂੰ।
ਚਲੋ ਲਿਆਓ, ਸੁਣਾਓ ਜੀ, ਸੁਣਾਓ ਸੁਣਾਓ ਸੁਣਾਓ,
ਸਾਨੂੰ ਤੇ ਸੁਣ ਕੇ ਅੱਗ ਲੱਗ ਗਈ ਆ ਵੀ ਤੂੰ ਕਿਹੜੇ ਬੰਦੇ ਨਾਲ ਕੰਪੈਰੀਜ਼ਨ ਕਰਨ ਡਿਆ ਯਾਰ।
ਚਲੋ ਚਲੋ ਸੁਣਾਓ ਜੀ, ਸੁਣਾਓ ਸੁਣਾਓ।
ਨਹੀਂ ਕੀ ਸੋਚ ਕੇ ਕਹਿਤਾ ਤੂੰ ਮੇਰੇ ਵੀਰ ਤੂੰ? ਤੈਨੂੰ ਲੱਗਦਾ ਨਹੀਂ ਕਿ ਮੈਨੂੰ, ਤੈਨੂੰ ਲੱਗਦਾ ਨਹੀਂ ਕਿ ਮਾਫੀ ਮੰਗਣੀ ਚਾਹੀਦੀ ਮੈਨੂੰ?
ਨਹੀਂ, ਸੁਣਾਓ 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 ਫਿਰ, ਸੁਣਾਓ ਸੁਣਾਓ। ਨਹੀਂ ਮੇਰੇ ਭਾਜੀ ਵੱਡੇ ਬਾਈ, ਮੈਂ ਤਾਂ ਇਹ ਗੱਲ ਕਹੀ ਨਹੀਂ ਵੀ ਮੈਂ ਗੁਰੂਆਂ ਨਾਲ ਉਹਦੀ ਤੁਲਨਾ ਕਰਦਾ।
ਨਹੀਂ ਨਹੀਂ, ਪਰ ਕਿਉਂ ਕਹਿਤਾ ਇੰਨੀ ਗੱਲ, ਕਿਉਂ ਕਹਿਤੀ ਵੀ ਅੱਜ ਮੈਨੂੰ ਚਮਕੌਰ ਸਾਹਿਬ ਦੀ ਯਾਦ ਆ ਗਈ ਆ?
ਤੁਸੀਂ ਮੈਨੂੰ ਉਹ ਬਿਆਨ ਦਿਓ, ਮੈਂ ਤਾਂ ਇਹ ਗੱਲ ਕਹੀ ਆ ਵੀ ਮੈਨੂੰ ਠੰਡ ਚਮਕੌਰ ਸਾਹਿਬ ਦਾ ਵੀ ਮੈਂ ਨਾਮ ਨਹੀਂ ਲਿਆ, ਮੈਂ ਕਿਹਾ ਮੈਨੂੰ ਠੰਡਾ ਬੁਰਜ ਯਾਦ ਆ ਗਿਆ।
ਠੰਡਾ ਬੁਰਜ ਕਿੱਥੇ ਆ?
ਸੁਣ, ਨਹੀਂ, ਇੱਕ ਮਿੰਟ, ਤੁਹਾਡੀ ਮੈਂ ਨਾਮ ਲੈਣ ਦੀ ਗੱਲ ਕੀਤੀ ਹੈ, ਜਿਹੜਾ ਮੈਂ ਸ਼ਬਦ ਕਹੇ ਮੈਂ ਉਹ ਦੱਸਣਾ ਹੁੰਦਾ।
ਠੰਡਾ ਬੁਰਜ ਕਿੱਥੇ ਆ ਛੋਟੇ ਵੀਰ? ਠੰਡਾ ਬੁਰਜ ਕਿੱਥੇ ਆ? ਠੰਡਾ ਬੁਰਜ ਹੈ ਕਿੱਥੇ ਆ?
ਉਹ ਬਾਈ ਜੀ ਹੋਵੇ ਹੁਣ ਲੁਧਿਆਣੇ ਦੇ ਵਿੱਚ ਜਿੰਨੇ ਮਰਜ਼ੀ ਤੈਨੂੰ ਮਿਲਾਂਗੇ, ਅਸੀਂ ਤਾਂ ਤੈਨੂੰ ਜਾਣਦੇ ਆ
ਹੈਂ ਮੇਰੇ ਵੀਰ, ਮੈਂ ਕਹਿੰਦਾ ਠੰਡਾ ਬੁਰਜ ਹੈ ਕਿੱਥੇ ਆ?
ਬਾਈ ਜੀ। ਹੈ ਚਮਕੌਰ ਸਾਹਿਬ, ਪਰ ਮੈਂ ਠੰਡਾ ਬੁਰਜ ਕਿਹਾ, ਚਮਕੌਰ ਸਾਹਿਬ ਵੀ ਨਹੀਂ ਕਿਹਾ।
ਫਿਰ ਕਿਉਂ ਕਿਹਾ ਯਾਰ, ਕੀ ਸੋਚ ਕੇ ਕਿਹਾ ਮੇਰੇ ਭਰਾ ਤੂੰ? ਆਪਾਂ ਹੋਰ ਵੀ ਕੋਈ ਨਾਂ ਲੈ ਸਕਦੇ ਸੀ, ਮਨਾਲੀ ਦਾ ਨਾਂ ਲੈਂਦਾ, ਕੁੱਲੂ ਦਾ ਨਾਂ ਲੈ ਲੈਂਦਾ,
ਨਹੀਂ, ਮਿੰਟ, ਇੱਕ ਮੇਰੀ ਗੱਲ ਤਾਂ ਸੁਣਨਾ,
ਸ਼ਿਮਲੇ ਦਾ ਨਾਂ ਆ ਸਕਦਾ ਸੀ, ਇਕੱਲਾ ਠੰਡੇ ਬੁਰਜ ਦਾ ਨਾਮ ਕਿਉਂ ਆਇਆ?
ਸ਼ਿਮਲੇ ਦਾ ਕਿਵੇਂ ਯਾਦ ਆਇਆ ਕਿਹਨੂੰ ਠਾਰਿਆ ਕਾਹਦੀ ਬਾਈ ਜੀ?
ਕਿਉਂ ਸ਼ਿਮਲੇ ਠੰਡ ਨਹੀਂ ਪੈਂਦੀ? ਸ਼ਿਮਲੇ ਠੰਡ ਨਹੀਂ ਪੈਂਦੀ?
ਠੰਡ ਦੇ ਵਿੱਚ ਫਰਕ, ਉੱਥੇ ਕਿਹਨੂੰ ਕਿਸੇ ਨੇ ਨੰਗਾ ਕਰਕੇ ਬਹਾਇਆ,
ਕਿਹਨੂੰ ਪ੍ਰੂਫ ਹੈਗਾ ਆਪਣੇ ਕੋਈ?
ਨੰਗਾ ਕਰਕੇ ਬਹਾਇਆ।
ਨਹੀਂ ਕੋਈ ਪ੍ਰੂਫ ਹੈਗਾ ਆਪਣੇ ਕੋਈ?
ਹਾਂਜੀ,
ਪ੍ਰੂਫ ਹੈਗਾ ਆਪਣੇ ਕੋਲ ਕੋਈ ਤੋਂ?
ਵੇਖ ਲਾਈ ਵੇਖ ਉਹਦਾ, ਹੁਣ ਤੂੰ ਸੀ ਪ੍ਰੂਫ ਦੇਣੇ, ਹੁਣ ਸਾਹਮਣੇ ਹੋ ਜਾਓ ਤਾਂ ਕਹੀ ਜਾਂਦਾ
ਹੈਂ, ਨਹੀਂ ਤੇ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਨੂੰ, ਨਹੀਂ ਮੇਰੀ ਗੱਲ ਸੁਣ, ਉਦੋਂ ਦਾ ਮੈਂ ਫੋਨ ਕਰਨ ਡਿਆ, ਇੱਕ ਮਿੰਟ, ਜਿਹੜੀਆਂ ਸਾਡੀਆਂ ਧੀਆਂ ਭੈਣਾਂ ਨੂੰ ਬੋਲਣ ਡੇ ਨੇ, ਮਜ਼੍ਹਬੀ ਸਿੱਖ ਵਾਲਮੀਕ ਸਮਾਜ ਦੀਆਂ ਧੀਆਂ ਭੈਣਾਂ ਨੂੰ ਇੰਨੀਆਂ ਗੰਦੀਆਂ ਟਿੱਪਣੀਆਂ ਕਰਨ ਡੇ ਨੇ, ਉਹਦੇ ਬਾਰੇ ਤਾਂ ਆਪਣੀ ਜ਼ਬਾਨ ਨਹੀਂ ਖੁੱਲਦੀ।
ਉਹ ਡਰੀ ਜਾਂਦਾ, ਉਹ ਡਰੀ ਜਾਂਦਾ, ਉਹ ਪ੍ਰੂਫ ਦੇਈ ਜਾਂਦਾ। ਇੱਕ ਮਿੰਟ, ਉਹ ਪ੍ਰੂਫ ਦੇਈ ਜਾਂਦਾ। ਤੇ ਉਹ ਹੁਣ ਉਹਦੇ ਬਾਰੇ ਹੁਣ ਤੁਸੀਂ ਜਾਤਾਂ 'ਚ ਕਿੱਥੋਂ ਆ ਗਏ ਹੋ? ਤਾਂ ਤੂੰ ਸਿੱਖ ਸੀਗਾ, ਹੁਣ ਤੂੰ ਮੈਂ ਵੱਡੇ ਬਾਈ ਗੱਲ ਸੁਣ, ਇੱਧਰ ਝਾਤੀ ਮਾਰੋ ਸਿੱਖ ਜੀ।
ਨਹੀਂ ਭਰਾਵਾ ਕੀ ਗੱਲ, ਨਹੀਂ ਇੱਕ ਮਿੰਟ, ਇੱਕ ਮਿੰਟ, ਉਹ ਮੇਰੀ ਗੱਲ ਸੁਣ ਮਿੱਤਰ ਪਿਆਰੇ, ਇੱਧਰ ਕੰਨ ਖੋਲ ਕੇ।
ਹਾਂ,
ਹੁਣ ਤੂੰ ਗੱਲਾਂ ਕਰਨ ਲੱਗਾ ਵਾ, ਉਂਝ ਤਾਂ ਤੂੰ ਬੜਾ ਕਹਿਣਾ ਧੀਆਂ ਭੈਣਾਂ ਨੂੰ ਉਹ ਤੇ ਜੇ ਆ, ਤੇ ਇਹ ਨਹੀਂ ਪਤਾ ਲੱਗਦਾ ਤੈਨੂੰ ਵੀ ਗਰੀਬ ਦੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਵਾ। ਇਹਨਾਂ ਨੂੰ ਕਾਹਦੀ ਤੂੰ ਮਾੜਾ ਬੋਲਣ ਦੀ ਤੁਸੀਂ?
ਗਰੀਬ ਦੀ ਧੀਆਂ ਭੈਣ ਦੱਸੋ ਹੁਣ ਤੁਸੀਂ ਕਰ ਕੀ ਸਕਦੇ ਆਪਾਂ ਗਰੀਬ ਦੀ ਧੀਆਂ ਭੈਣਾਂ ਵਾਸਤੇ?
ਹੈਂ, ਕਿਉਂ ਨਹੀਂ ਕਰ ਸਕਦੇ? ਨਹੀਂ, ਜਿੱਥੇ ਜਿੱਥੇ ਇੱਥੇ ਸਟੇਜਾਂ ਤੇ ਬੁੜਕ ਬੁੜਕ ਕੇ, ਜਿੱਦਾਂ ਤੂੰ ਇੱਦਾਂ ਸਟੇਜਾਂ ਤੇ ਬੁੜਕ ਬੁੜਕ ਕੇ ਤੂੰ ਗੱਲਾਂ ਕਰ ਰਿਹਾ ਵਾ, ਤੂੰ ਉੱਥੇ ਵੀ ਕਰ, ਤੂੰ ਉੱਥੇ ਵੀ ਕਰ, ਮੇਰਾ ਭਰਾ ਨਾ ਤੂੰ ਉੱਥੇ ਵੀ ਗੱਲਾਂ ਕਰ, ਇੱਥੇ ਉਹ ਆਪਣੀਆਂ ਵੀ ਕਰਨਾ ਵੀ ਸਾਡੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਭਾਈ, ਸਾਡੇ ਵਿਚਾਰਕ ਮਤਭੇਦ ਹੋ ਸਕਦੇ ਆ, ਤੇ ਕਮ ਸੇ ਕਮ ਨਹੀਂ ਸੁਣਾ ਕੀ ਤੇਰੀ ਮੈਂ, ਤੂੰ ਤੇ ਕਹਿੰਦੇ ਹੁਣ ਤੂੰ ਦੂਜੇ ਵੱਲ ਤੁਰ ਪਿਆ, ਤੂੰ ਐਡਾ ਸਿਆਣਾ ਮੈਂ ਵਿਸ਼ਵਦੀਪ ਸਿੰਘ, ਨਾ ਤੇਰਾ ਬਹੁਤ ਵੱਡਾ, ਨਾ ਤੇਰਾ ਬਹੁਤ ਵੱਡਾ, ਨਾ ਤੂੰ ਬਹੁਤ ਵੱਡਾ ਲਿਖਾਈ ਫਿਰਦਾ, ਕੰਮ ਤੇਰੇ ਛੋਟੇ ਨੇ ਤੇਰੇ।
ਕਿਉਂ ਜਿਹੜੇ ਮਜ਼੍ਹਬੀ ਧੀਆਂ ਭੈਣਾਂ ਨਾਲ ਧੱਕਾ ਕਰੀ ਜਾਂਦੇ ਆ, ਉਹ ਐਡਾ ਉੱਚੀ ਨਾ ਬੋਲ ਵੀਰ, ਮੇਰੀ ਗੱਲ ਸੁਣ। ਹਾਂ ਤੇ ਮੇਰੀ ਗੱਲ ਤਾਂ ਸੁਣਨਾ ਫਿਰ, ਤੂੰ ਸੁਣ ਵੀ ਲੈਣਾ ਕਿ ਸਾਹ ਚੱਲਿਆ ਧਿਆਨ ਤੋਂ। ਕਿਉਂ ਦੂਜੇ ਪਾਸੇ ਕਾਹਦਾ? ਤੂੰ ਆਪ ਚੱਲੀ ਆ ਨਾ ਸਾਰੇ ਪਾਸੇ। ਆਹ ਤੋ ਵੀਰੇ ਤੁਹਾਡੇ ਭਾਰੇ ਛੋਟੇ ਆ। ਫਿਰ ਮੇਰੀ ਗੱਲ ਸੁਣ ਪਹਿਲਾਂ, ਇੱਕ ਪਾਸੇ ਆਪਾਂ ਛੂਆ ਛੂਤ ਦੀ ਗੱਲ ਕਰੇ।
ਕਿਹੜੇ ਛੋਟੇ ਨਹੀਂ, ਮੇਰੀ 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 ਛੋਟੇ ਵੀਰ ਗੱਲ ਸੁਣ, ਨਹੀਂ ਤੂੰ ਇੱਕ ਵਾਰੀ ਵੀ ਧੀਆਂ ਭੈਣਾਂ ਦਾ ਹੱਥ ਨਾਲਾ ਮਾਰਿਆ ਹੀ?
ਵੱਡੇ ਵੀਰ ਗੱਲ ਸੁਣੋ, ਬੀਜੇਪੀ ਵਾਲਿਓ ਗੱਲ ਸੁਣੋ।
ਕਿਹੜਾ ਬੀਜੇਪੀ ਵਾਲਾ? ਕਿਹਨੂੰ ਕਹਿ ਤੂੰ ਬੀਜੇਪੀ ਵਾਲਾ? ਤੂੰ ਇਹ ਤੇਰੀ ਇਹ ਪਾ ਕੁੱਤਿਆਂ ਵਾਂਗੂ ਤੂੰ ਤੁਰਿਆ ਫਿਰਦਾ ਵਾ, ਕਦੇ ਐ ਨੂੰ ਕਦੇ ਐ ਮੂੰਹ ਚੁੱਕ ਕੇ, ਸਾਨੂੰ ਨਾ ਸੰਭਾਲ ਤੂੰ, ਕਦੇ ਆਮ ਆਦਮੀ ਇਲੈਕਸ਼ਨ ਲੜਦਾ, ਕਦੇ ਕਿਸੇ ਲੜਾ, ਪੱਲੇ ਹੈ ਕੁਝ ਨਹੀਂ ਆ, ਐਵੇਂ ਮਾਰਦਾ ਤੂੰ ਡੀਂਗਾ ਮਾਰਦਾ ਫਿਰਦਾ ਵਾ।
ਮੈਂ ਤਾਂ ਜਿਹੜਾ ਹੁਣ ਇੱਕ ਮਿੰਟ, ਹਾਂ ਆਹੀ ਤਾਂ ਤੇਰੇ ਮੈਂ ਮੂੰਹ ਸੁਣਨਾ ਚਾਹੁੰਦਾ ਸੀ।
ਉਹ ਤਾਂ ਸੁਣ ਤੇ ਸੱਚੀ ਗੱਲ ਕਹਿੰਦਾ, ਸੁਣ ਲਾ ਤਾਂ ਫਿਰ। ਮੈਂ ਤਾਂ ਕਹਿਣ ਡਿਆ, ਸ਼ਰੇਆਮ ਕਹਿਣ ਡਿਆ, ਤੂੰ ਕਿੱਦਾਂ ਕਹਤਾ ਬੀਜੇਪੀ ਵਾਲਾ?
ਹਾਂ ਤੇ ਤੂੰ ਕਹਿ, ਸ਼ਰੇਆਮ ਕਹਿ, ਸ਼ਰੇਆਮ ਕਹਿ, ਤੂੰ ਕਹਿਣਾ ਕਿ ਯਾਰ ਮੇਰੀ ਫਿਰ ਤੂੰ ਕਿਵੇਂ ਕਹਿਣਾ?
ਤੂੰ ਕਿੱਦਾਂ ਕਹਤਾ ਬੀਜੇਪੀ ਵਾਲਾ? ਤੂੰ ਕਿੱਦਾਂ ਕਹਤਾ ਬੀਜੇਪੀ ਵਾਲਾ? ਤੂੰ ਦੱਸ ਪਹਿਲਾਂ ਮੈਨੂੰ ਜਵਾਬ ਦੇ ਮੈਨੂੰ।
ਤੂੰ ਗੱਲ ਕਰੀ ਜਾਂਦਾ, ਤੂੰ ਗੱਲ ਕਰੀ ਜਾਂਦਾ ਮਜ਼੍ਹਬੀਆਂ ਦੀਆਂ ਧੀਆਂ ਭੈਣਾਂ ਤੇ ਜਿਹੜੇ ਮਜ਼੍ਹਬੀ ਧੱਕਾ ਕਰੀ ਜਾਂਦੇ ਆ, ਮਜ਼੍ਹਬੀਆਂ ਦੀਆਂ ਕੁੜੀਆਂ ਨਾਲ ਹੀ ਉੱਠ ਤੂੰ ਮਰ ਗਿਆ
ਤਾਂ ਕਿਉਂ ਤੇਰੇ ਨਾਲ ਕੀ ਧੱਕਾ ਕਰਤਾ? ਤੂੰ ਦੱਸ ਪਹਿਲਾਂ, ਤੇਰੇ ਨਾਲ ਕੀ ਧੱਕਾ ਕਰਤਾ ਵਾ ਮਜ਼੍ਹਬੀਆਂ ਨੇ?
ਤੇ ਕਿਹਨੇ ਧੱਕਾ? ਤੋਂ ਬਾਅਦ ਮੈਂ ਕਹਿੰਦਾ ਮਜ਼੍ਹਬੀਆਂ ਦੀਆਂ ਧੀਆਂ ਭੈਣਾਂ ਨਾਲ ਧੱਕਾ ਕਰੀ
ਕੌਣ ਕਰੀ ਜਾਂਦੇ ਨੇ? ਦੇ ਸਬੂਤ ਨਾ ਸਾਨੂੰ, ਦੇ ਸਬੂਤ ਦੇ।
ਨਾ ਸਬੂਤ ਗਵਾਂਢੋਂ ਵਸੀ ਜਾਂਦੇ ਆ, ਉਹ
ਹੈਂ, ਕੀ ਆ?
ਗਵਾਂਢ ਹੀ ਵਸੀ ਜਾਂਦੇ ਆ। ਸਬੂਤ ਵਾਲੀ ਕਿਹੜੀ ਗੱਲ ਆ?
ਤੇ ਦੇ ਸਬੂਤ ਨਾ ਦੇ ਸਾਨੂੰ, ਦੇ ਸਬੂਤ ਦੇ ਫਿਰ ਕਰ ਤੂੰ ਕੋਈ ਧੀਆਂ ਭੈਣਾਂ ਨੂੰ ਕਾਹਤੋਂ ਮੰਨਣੇ ਆ ਦੂਜਿਆਂ ਦੇ?
ਕਿਹੜੀ ਆ ਲੈ ਸਬੂਤ ਕਾਹਦਾ ਤੈਨੂੰ ਵਿਖਾਈ ਕਿਹਦੇ
ਧੀਆਂ ਭੈਣਾਂ ਦੇ ਖਿਲਾਫ ਅਸੀਂ ਦੇ ਆ, ਤੂੰ ਕਮ ਸੇ ਕਮ ਇੱਕ ਵਾਰੀ ਤਾਂ ਜ਼ਬਾਨ ਖੋਲ, ਇੱਕ ਵਾਰੀ ਤਾਂ ਬੋਲ ਮੂੰਹ
ਕਾਹਦੀ ਕਾਹਦਾ
ਕਾਹਦਾ
ਉਹ ਲੈ ਦੱਸ ਵੀ ਲੈ ਕਾਹਦਾ ਕਾਹਦਾ ਕਰੀ ਜਾਂਦਾ ਕੌਣ
ਲੈ ਤੂੰ ਨਾ ਮੇਰੀ ਦੱਸ ਵੀ ਲਿਆ ਕਿ ਖਾਧਾ ਪੀਤਾ ਕੁਝ ਤੂੰ? ਕਿ ਮੈਨੂੰ ਲੱਗਣ ਤੇਰਾ ਡਿਆ ਆ,
ਕਿਹਦਾ? ਤੇਰਾ ਖਾਧਾ ਪੀਤਾ, ਸਾਡਾ ਖਾਧਾ, ਉਹ ਤੇਰਾ ਖਾਧਾ ਪੀਤਾ ਜਿਹੜਾ ਬੋਲਣ ਨਹੀਂ ਦੇਈ ਜਾਂਦਾ।
ਮੇਰਾ ਤੇ 24 ਘੰਟੇ ਖਾਧਾ ਪੀਤਾ ਹੁੰਦਾ ਵਾ, ਤੂੰ ਦੱਸ।
ਨਹੀਂ ਸਾਡਾ ਨਹੀਂ ਖਾਧਾ ਪੀਤਾ, ਤੁਹਾਡਾ ਖਾਧਾ ਪੀਤਾ ਤੁਹਾਡਾ।
ਹੈਂ, ਤੂੰ ਮੈਂ ਕਹਿੰਦਾ ਭਰਾਵਾ ਤੂੰ ਸਟੇਜ ਤੇ ਚੜ੍ਹਨ ਤੋਂ ਪਹਿਲਾਂ ਨਾ ਮੇਰਾ ਵੀ ਸੋਫੀ ਚੜਿਆ ਕਰ।
ਤੇ ਮੈਂ ਤਾਂ ਵੱਡੇ ਵੀਰ ਸੋਫੀ ਹੁੰਦਾ ਜੀ, ਹੁਣ ਤੁਸੀਂ ਪੀ ਲੈਣੀ ਤਾਂ ਮੇਰਾ ਕੀ ਦੋਸ਼ ਆ?
ਨਹੀਂ ਸੋਫੀ ਹੁੰਦਾ ਇਹ, ਸੋਫੀਆਂ ਦੇ ਮੂੰਹ 'ਚ ਇਦਾਂ ਦੀਆਂ ਗੱਲਾਂ ਨਿਕਲਦੀਆਂ ਕਿ ਕੁੜੀ ਉਹੋ ਜਿਹੇ ਬੰਦੇ ਨੂੰ, ਬੀੜੀ ਫੂਕ ਬੰਦੇ ਨੂੰ ਤੂੰ ਕਹਿਣ ਡਿਆ ਵਾ ਮੇਰਾ ਵੀਰ ਵੀ ਚਮਕੌਰ ਸਾਹਿਬ ਦੀ ਯਾਦ ਆ ਗਈ ਮੈਨੂੰ। ਤੂੰ ਨਹੀਂ ਸ਼ਹੀਦੀ ਦਿਨਾਂ ਵਿੱਚ ਤੇ ਚਮਕੌਰ ਸਾਹਿਬ ਦੀ ਯਾਦ ਆਉਂਦੀ ਨਹੀਂ ਵਿਸ਼ਵਦੀਪ ਨੂੰ।
ਅੱਛਾ ਮੈਂ ਤਾਂ ਪਹਿਲਾਂ ਤੂੰ ਯਾਦ ਕਰ ਬਾਈ, ਯਾਦ ਆਈ ਆ, ਯਾਦ ਆਈ ਆ, ਤੂੰ ਮੈਨੂੰ ਦੱਸ ਤੂੰ ਕਾਹਦੇ ਕਹਿਣਾ? ਤੂੰ ਕੱਲਾ ਠੇਕਾ ਲੈ ਲਿਆ, ਵੀ ਠੇਕਾ ਲੈ ਲਿਆ ਤੂੰ ਮੈਨੂੰ ਨਾ ਕਿਹਦਾ ਲੈਂਦਾ ਦੱਸ?
ਮੈਂ ਕਿਉਂ ਆਈ ਤੈਨੂੰ ਯਾਦ? ਤੈਨੂੰ ਯਾਰ ਤੈਨੂੰ ਹੋਰ ਕੋਈ ਹੋਰ ਤੈਨੂੰ ਯਾਦ ਕਿਉਂ ਨਹੀਂ ਆਇਆ ਤੈਨੂੰ?
ਵਜ਼ੀਰ ਤੂੰ ਵਜ਼ੀਰ ਖਾਨ ਦੀ ਤੁਸੀਂ ਹੁਣ ਸਪੋਰਟ ਕਰੀ ਜਾਂਦੇ।
ਤੂੰ ਨਹੀਂ ਤੈਨੂੰ ਤੂੰ ਐਡਾ ਕਿਤੇ ਮੈਂ ਕਹਿੰਦਾ ਬੁਲਾ ਹੋਰ ਕੋਈ ਗੱਲ ਲੈ ਯਾਰ ਤੂੰ।
ਯਾਰ ਵੱਡੇ ਬਾਈ, ਮੇਰੀ ਗੱਲ ਸੁਣ, ਅੱਜ ਤੂੰ ਫੋਨ ਲਾ ਲਿਆ, ਅੱਜ ਤੋਂ ਬਾਅਦ ਮੈਨੂੰ ਫੋਨ ਨਹੀਂ ਲਾਉਣਾ ਆਊਗਾ।
ਉਹ ਕਾਹਦੇ ਵਾਸਤੇ? ਤੂੰ ਗੱਲ ਕਰੀ ਦੁਬਾਰਾ ਫਿਰ ਮੈਂ ਤੈਨੂੰ ਫੋਨ ਛੱਡ, ਮੈਂ ਤੇਰੇ ਘਰ ਆਊਂਗਾ ਤੇਰੇ ਮੈਂ। ਤੂੰ ਹੁੰਦਾ ਕੌਣ ਤੂੰ ਸਾਡੇ ਸ਼ਹੀਦਾਂ ਬਾਰੇ ਅਵਤਾਰ ਬੋਲਣ ਵਾਲਾ, ਕੁੱਤੇ ਬਿੱਲਿਆਂ ਨੂੰ ਨਾਲ ਮਿਲਾਉਣ ਵਾਲਾ?
ਤੇ ਫਿਰ
ਤੈਨੂੰ ਉਹ ਪਤਾ ਹੈਗਾ ਤੈਨੂੰ ਸਾਹਿਬਜ਼ਾਦੇ ਦੀ ਸ਼ਖਸੀਅਤ ਕੀ ਆ?
ਤੂੰ ਆ ਜੀ, ਫਿਰ ਤੂੰ ਆ ਜੀ ਆਉਂਦਿਆਂ ਨੂੰ।
ਤੈਨੂੰ ਪਤਾ ਹੈਗਾ ਸਾਹਿਬ ਦੀ ਸ਼ਖਸੀਅਤ ਕੀ ਸਾਹਿਬਜ਼ਾਦਿਆਂ ਦੀ?
ਨਹੀਂ ਨਹੀਂ, ਜੇ ਉਹ ਤਾਂ ਬਈ ਤੁਸੀਂ ਜਾਣਦੇ ਆ, ਇਕੱਲੇ ਦੂਜਿਆਂ ਨੂੰ ਕੋਈ ਜਾਣਦਾ ਹੀ ਨਹੀਂ।
ਤੈਨੂੰ ਚੱਲ ਕੋਈ ਗੱਲ ਨਹੀਂ, ਹੁਣ ਤੈਨੂੰ ਨਿਹੰਗ ਸਿੰਘ ਜਥੇਬੰਦੀਆਂ ਦਿੰਦੀ ਆ ਜਵਾਬ ਤੈਨੂੰ, ਹੋਰ ਕੋਈ ਗੱਲ ਨਹੀਂ। ਹੁਣ ਤੈਨੂੰ ਤੇਰੇ ਵਰਗੇ ਕੁੱਤੇ ਬੰਦੇ ਨੂੰ ਫੋਨ ਲਾ ਕੇ ਮੈਂ ਕਰਨਾ ਵੀ ਕੀ ਆ ਬਾਅਦ ਚੋਂ, ਜਿਹੜਾ ਸਾਹਿਬਜ਼ਾਦੇ ਤੁਲਨਾ ਕਰਨ ਡਿਆ ਅਮਲੀ ਬੰਦੇ ਨਾਲ।
ਵੱਡੇ ਵੀਰ, ਮੈਂ ਸਾਹਿਬਜ਼ਾਦਿਆਂ ਨਾਲ ਤੁਲਨਾ ਨਹੀਂ ਕੀਤੀ।
ਤੂੰ ਹੋਰ ਕਿਹਦੀ ਕਰਨ ਡਿਆ ਤੂੰ? ਤੇਰਾ ਇੰਨਾ ਦਿਮਾਗ ਨਹੀਂ ਕੰਮ ਕਰਦਾ ਤੇਰਾ?
ਲੈ ਕਮਾਲ, ਮੈਂ ਕਿਹਾ ਮੈਂ ਉਹਨਾਂ ਕਮਾਲ ਹੋ ਗਈ।
ਹੈਂ? ਨਹੀਂ, ਤੂੰ ਦੱਸ ਪਹਿਲਾਂ ਮੈਨੂੰ ਵੀ ਤੇਰਾ ਕਿਹੜਾ ਤੈਨੂੰ ਸਿਆਣਾ ਕਹੂਗਾ ਤੈਨੂੰ?
ਪਰ ਯਾਰ ਇੱਕ ਤੁਲਨਾ ਹੁੰਦੀ, ਇੱਕ ਤੁਲਨਾ ਹੁੰਦੀ ਆ।
ਕਿਹੜਾ ਸਿਆਣਾ ਕਹੂਗਾ ਤੈਨੂੰ? ਤੂੰ ਸ਼ਰਮ ਕਰ ਕੁਝ, ਚਾਰ ਟੁਕੜਿਆਂ ਕਰਕੇ ਤੂੰ ਦੂਜਿਆਂ ਨੂੰ ਖੁਸ਼ ਕਰਨ ਡਿਆ ਵਾ ਤੇ ਆਪ ਤੂੰ ਕਿਹਨਾਂ ਨਾਲ ਤੁਲਨਾ ਕਰਨ ਡਿਆ ਚਮਕੌਰ ਸਾਹਿਬ ਨਾਲ?
ਕਿਹੜਾ ਚਾਰ? ਨਹੀਂ ਨਹੀਂ, ਕੀ ਕੀ ਸਬੂਤ ਆ ਚਾਰ ਟੁਕੜਿਆਂ ਦਾ?
ਤੂੰ ਕਿਹੜਾ?
ਉੱਧਰ ਨੂੰ ਜਾਣਾ।
ਨਹੀਂ, ਤੂੰ ਦੱਸ ਕੀਤਾ ਕਿਉਂ? ਤੂੰ ਕੀਤਾ ਕਿਉਂ ਤੂੰ?
ਨਹੀਂ ਨਹੀਂ, ਕਿਹੜਾ ਕਿਹੜਾ ਬੰਦਾ ਦਾ ਵੀ ਚਾਰ ਟੁਕੜਿਆਂ ਪਿੱਛੇ ਫਿਰਦਾ?
ਹੋਰ ਤੂੰ ਕਾਹਦੇ ਵਾਸਤੇ ਕਰਨ ਡਿਆ ਵਾ? ਹੈਂ? ਹੁਣ ਤੂੰ ਕਾਹਦੇ ਵਾਸਤੇ ਕਰਨ ਡਿਆ ਤੂੰ ਦੱਸ ਪਹਿਲਾਂ ਮੈਨੂੰ।
ਤੁਸੀਂ ਫਿਰਦੇ ਚਾਰ ਟੁਕੜਿਆਂ ਵਾਸਤੇ। ਕੀ ਕਿਵੇਂ?
ਟੁਕੜਿਆਂ ਕਰਕੇ ਤੇ ਕਰਨ ਡਿਆ, ਹੋਰ ਤੂੰ ਕਰਨ ਕੀ ਡਿਆ ਵਾ?
ਤੇ ਤੁਸੀਂ ਚਾਰ ਟੁਕੜਿਆਂ ਵਾਸਤੇ ਕਰੀ ਜਾਂਦੇ ਆ?
ਯਾਰ ਸਾਰੇ ਤੂੰ ਦੱਸ ਪਹਿਲਾਂ ਮੈਨੂੰ।
ਝੰਟਾ ਚਾਰ ਟੁਕੜਿਆਂ ਵਾਸਤੇ ਕਰੀ ਜਾਂਦਾ
ਮੈਂ ਗੁਰੂ ਦੀ ਗੱਲ ਕਰ ਟੁਕੜੇ ਵਾਸਤੇ ਕਰਨ ਡਿਆ?
ਕਾਹਦੀ?
ਮੈਂ ਇੱਕ ਗੁਰੂ ਦਾ ਸਿੱਖ ਹਾਂ, ਮੇਰੇ ਅੰਦਰ ਦਰਦ ਜਾਗਿਆ ਕਿ ਤੂੰ ਇੱਕ ਅਮਲੀ ਬੰਦੇ ਦੀ ਜਿਹੜੀ ਤੁਲਨਾ ਵਾ ਚਮਕੌਰ ਸਾਹਿਬ ਨਾਲ ਕਰਤੀ, ਠੰਡੇ ਬੁਰਜ ਨਾਲ ਕਰਤੀ। ਇੰਨਾ ਵਾ ਠੰਡਾ ਕੱਲ ਨੂੰ ਮੂੰਹ ਚੁੱਕ ਕੇ ਹੋਰ ਕਹੇਗਾ ਤੂੰ ਕੱਲ ਨੂੰ।
ਚਲੋ ਫਿਰ ਵੀ ਹੁਣ ਅੱਜ ਦੀ ਇੱਕ ਯਾਦ ਰੱਖੋ ਸਰਦਾਰ ਸਾਹਿਬ, ਜੇ ਤੁਹਾਨੂੰ ਲੱਗਦਾ ਵੀ ਮੈਂ ਤੁਲਨਾ ਕਰਤੀ ਹੈ, ਚਲ ਮੈਂ ਪਹਿਲੇ ਨੰਬਰ 'ਤੇ ਫਿਰ ਕਹੂੰਗਾ ਮੈਂ ਤੁਲਨਾ ਨਹੀਂ ਕੀਤੀ ਸੀ, ਮੈਂ ਗੱਲ ਕੀਤੀ ਸੀ।
ਛੋਟੇ ਵੀਰ, ਗੱਲ ਕਿਉਂ ਯਾਰ, ਗੱਲ ਕੀਤੀ, ਤੁਲਨਾ ਕੀਤੀ, ਇੱਕ ਬਰਾਬਰ ਹੀ ਆ, ਇੱਕ ਗੱਲ ਹੀ ਆ, ਇੱਕ ਬਰਾਬਰ ਹੀ ਆ।
ਹੁਣ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਵੱਡੇ ਬਾਈ, ਵੱਡੇ ਬਾਈ ਫਿਰ ਸੁਣ ਲਓ ਮੇਰੀ ਇੱਕ ਹੋਰ ਸੁਣ ਲਓ ਵੱਡੇ ਬਾਈ, ਮੈਂ ਤੁਹਾਡੇ ਕੋਲ ਇੱਕ ਮਿੰਟ,
ਯਾਰ ਤੂੰ ਹੋਰ ਕਿਉਂ ਨੀ ਗੱਲ ਕਹਿਤੀ ਤੂੰ? ਛੋਟੇ ਵੀਰੇ, ਮੇਰੀ ਗੱਲ ਯਾਦ ਰੱਖ, ਦੁਨੀਆ ਤੇ ਚਲੇ ਜਾਣਾ ਸਾਰਿਆਂ ਨੇ, ਇਹ ਦੁਨੀਆ ਤੋਂ ਚਲੇ ਜਾਣਾ ਵਾ, ਉਹਨਾਂ ਦੀਆਂ ਯਾਦਾਂ ਰਹਿਣੀਆਂ।
ਹਾਂ
ਨਾ ਵਿਸ਼ਵਦੀਪ ਨੂੰ ਯਾਦ ਕਰਨਾ ਦੁਨੀਆ, ਨਾ ਦਵਿੰਦਰ ਸਿੰਘ ਨੂੰ ਯਾਦ ਕਰਨਾ ਕਿਸੇ ਨੇ।
ਇਹਦੇ ਵਿੱਚ ਕੋਈ ਸ਼ੱਕ ਨਹੀਂ। ਔਰ ਦਵਿੰਦਰ ਸਿੰਘ ਖਾਲਸਾ ਜੀ,
ਸ਼ੱਕ ਨਹੀਂ ਨਾ? ਤੇ ਫਿਰ ਆਪਣੇ ਦਿਮਾਗ ਨੂੰ ਟਿਕਾਣੇ ਰੱਖ, ਜ਼ਬਾਨ ਨੂੰ ਤੇ ਦਿਮਾਗ ਨੂੰ ਟਿਕਾਣੇ ਰੱਖ ਕੇ ਗੱਲ ਕਰਿਆ ਕਰ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ ਜੀ।
ਹਾਂ ਹਾਂ ਹਾਂਜੀ।
ਵੱਡੇ ਬਾਈ ਜੀ, ਮੈਂ ਵੀਡੀਓ ਬਣਾ ਕੇ ਤੇ ਮਾਫੀ ਵਾਲੀ ਪਾ ਰਿਹਾ ਤੇ ਤੁਹਾਨੂੰ ਲਿੰਕ ਸੈਂਡ ਕਰ ਦੂੰਗਾ।
ਛੋਟੇ ਵੀਰ, ਜ਼ਰੂਰੀ ਆ, ਦੱਸਾਂ ਕੀ ਚੱਕਰ ਆ, ਤੁਸੀਂ ਸਾਡੇ ਭਰਾ ਹੋ, ਜਾਣੇ ਅਣਜਾਣੇ ਨਾ ਗਲਤੀ ਹੋ ਜਾਂਦੀ ਆ, ਠੀਕ ਆ?
ਜੀ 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 ਜੀ।
ਤੇ ਜਿਸ ਤਰੀਕੇ ਨਾਲ ਤੂੰ ਅੱਗੋਂ ਆਕੜਦਾ ਨਾ, ਇਹ ਸਿੱਖ ਕੌਮ ਆ ਫਿਰ, ਇਹ ਸਾਡੇ ਸਾਹਿਬਜ਼ਾਦਿਆਂ ਨੇ ਯਾਰ, ਗੁਰੂਆਂ ਨੇ ਸਾਡੇ ਆਪਣੇ ਬੱਚੇ ਸ਼ਹੀਦ ਕਰਾ ਕੇ ਯਾਰ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ, ਸਮਾਜ ਵਾਸਤੇ ਕੀਤੀਆਂ, ਪੂਰੀ ਦੁਨੀਆ ਵਾਸਤੇ ਕੀਤੀਆਂ ਨੇ, ਹੈਂ?
ਨਹੀਂ ਨਹੀਂ, ਮੈਂ ਚਲੋ ਨਹੀਂ ਨਹੀਂ, ਮੈਨੂੰ ਦੁੱਖ ਪਤਾ ਕਿਸ ਗੱਲ ਦਾ ਸੀ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕੋਈ ਗੱਲ, ਮਾਫੀ, ਹੋਰ ਸੇਵਾ।
ਉਲਟਾ ਤੂੰ ਅੱਗੋਂ ਆਕੜਨ ਡਿਆ ਵਾ ਫਿਰ ਤੂੰ।
ਚਲੋ ਮੇਰੀ ਸਰਕਾਰ ਹੁਣ ਫਿਰ ਗੁੱਸਾ ਨਹੀਂ, ਹੁਣ ਛੱਡੋ,
ਨਹੀਂ ਛੱਡਣਾ, ਪਰ ਅੱਜ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਗੱਲ ਯਾਦ ਰੱਖੀ, ਕਦੇ ਵੀ ਕੰਪੈਰੀਜ਼ਨ ਨਹੀਂ ਕਰਨਾ ਕਿਸੇ ਦੁਨਿਆਵੀ ਬੰਦੇ ਕਰਕੇ।
ਕੋਈ ਗੱਲ ਕੋਈ ਗੱਲ ਨਹੀਂ, ਮੈਂ ਪਾਉਂਦਾ, ਤੁਸੀਂ ਟੈਨਸ਼ਨ ਕਰੋ, ਕੋਈ ਗੱਲ ਨਹੀਂ।
ਹੋਰ ਲਫ਼ਜ਼ ਬੜੇ ਹੁੰਦੇ ਨੇ, ਤੂੰ ਉਹ ਵਰਤ ਲਾ।
ਹੋਰ ਠੀਕ ਠਾਕ ਹੋ?
ਚੜ੍ਹਦੀ ਕਲਾ।
ਠੀਕ ਹੈ ਜੀ।